ਆਓ ਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲ ਹਾਜ਼ਰ ਰਹੋ।
ਮੰਮੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਹਾਂ, ਠੀਕ ਹੈ, ਤੁਸੀਂ?
ਬਸ ਵਧੀਆ।
ਚਲੋ ਦੀਦੀ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਠੰਡਾ ਲੈ ਕੇ ਆਉਂਦੀ, ਤੁਸੀਂ ਮੰਮੀ ਨਾਲ ਗੱਲਾਂ ਕਰੋ।
ਠੰਡਾ ਬਾਅਦ ਚ ਲਿਆਈ, ਆ ਜਾ ਬਹਿ ਪਹਿਲਾਂ।
ਹਾਂਜੀ ਦੀਦੀ।
ਬਹਿ ਜਾ ਰਿਲੈਕਸ ਹੋ ਕੇ। ਮੈਂ ਨਾ ਤੇਰੇ ਲਈ ਇੱਕ ਚੀਜ਼ ਲਿਆਈ ਆ, ਦੇਖ ਵਧੀਆ, ਤੈਨੂੰ ਪਸੰਦ ਹੈ? ਇਹ ਦੇਖ।
ਵਾਓ ਦੀਦੀ, ਇਹ ਤੇ ਬਹੁਤ ਪਿਆਰਾ ਹੈ। ਆਪਣੇ ਲਈ ਲੈ ਕੇ ਆਏ ਹੋ?
ਇਹ ਤੇਰੇ ਲਈ ਹੈ।
ਮੇਰੇ ਲਈ?
ਹਾਂ।
ਨਹੀਂ ਨਹੀਂ ਦੀਦੀ, ਇਹ ਤੇ ਬਹੁਤ ਮਹਿੰਗਾ ਹੈ। ਸੂਟਾਂ ਸਾਟਾਂ ਤੱਕ ਤੇ ਠੀਕ ਹੈ, ਇਹ ਨਹੀਂ ਮੈਂ ਲੈਣਾ।
ਕੋਈ ਮਹਿੰਗਾ ਮੁੰਗਾ ਨਹੀਂ ਹੈ, ਤੂੰ ਰੱਖ। ਮੈਂ ਨਾ ਗਈ ਸੀ ਜੁਐਲਰ ਦੀ ਦੁਕਾਨ ਤੇ, ਮੈਨੂੰ ਬੜਾ ਪਸੰਦ ਆਇਆ, ਫਿਰ ਮੈਂ ਦੋ ਖਰੀਦ ਲਏ, ਇੱਕ ਤੇਰੇ ਵਾਸਤੇ ਤੇ ਇੱਕ ਆਪਣੇ ਵਾਸਤੇ। ਚੱਲ ਛੱਡ ਹੁਣ, ਜਾ ਮੈਨੂੰ ਨਾ ਕੋਲਡ ਡਰਿੰਕ ਲਿਆ ਕੇ ਦੇ। ਉੱਠ ਜਾ।
ਦੀਦੀ, ਇੱਕ ਤੇ ਤੁਸੀਂ ਧੱਕਾ ਬਹੁਤ ਕਰਦੇ ਹੋ, ਤੁਹਾਡੇ ਵੀਰ ਨੂੰ ਪਤਾ ਲੱਗਾ ਗੁੱਸਾ ਕਰੇਗਾ।
ਨਹੀਂ ਕਰਦਾ ਗੁੱਸਾ, ਉਹਦੇ ਨਾਲ ਮੈਂ ਆਪੇ ਗੱਲ ਕਰ ਲਾਂਗੀ। ਜਾ ਤੂੰ ਕੋਲਡ ਡਰਿੰਕ ਲਿਆ ਅੜੀਏ।
ਚਲੋ ਦੀਦੀ, ਮੈਂ ਠੰਡਾ ਲਿਆਂਦੀ ਹਾਂ।
ਲਿਆ ਕੁੜੀ, ਦਿਖਾ ਹਾਂ ਕੜਾ ਮੈਨੂੰ। ਇਹ ਕੁੜੀਏ, ਤੂੰ ਚੰਗਾ ਕੀਤਾ, ਅੱਜ ਉਹਦੇ ਵਾਸਤੇ ਤੂੰ ਕੜਾ ਲੈ ਕੇ ਆ ਗਈ। ਹਰ ਵਾਰ ਉਹਦੇ ਲਈ ਤੂੰ ਸੂਟ ਲੈ ਕੇ ਆ ਜਾਂਦੀ। ਤੇਰੇ ਕੋਲ ਪੈਸੇ ਕੋਈ ਫਾਲਤੂ ਆਏ ਨੇ? ਇਹਦਾ ਦਿਮਾਗ ਹਿੱਲ ਗਿਆ। ਸੋਨਾ ਕਿਤੇ ਸਸਤਾ ਹੈ?
ਮੰਮੀ, ਮੈਨੂੰ ਵੀ ਪਤਾ ਹੈ ਸੋਨਾ ਬਹੁਤ ਮਹਿੰਗਾ ਹੈ, ਪਰ ਇਹ ਨਾ ਇੱਕ ਮਾਨ ਤਾਨ ਹੁੰਦਾ ਹੈ ਕਿਸੇ ਦਾ। ਜੇ ਮੈਂ ਉਹਦੇ ਲਈ ਚੀਜ਼ ਲੈ ਆਨੀ ਆ ਤਾਂ ਉਹ ਵੀ ਤਾਂ ਮੇਰੇ ਨਾਲ ਕਿੰਨਾ ਪਿਆਰ ਕਰਦੀ ਹੈ ਨਾ।
ਨਹੀਂ, ਇਹ ਪਿਆਰ ਨਹੀਂ ਹੈ, ਇਹ ਤੂੰ ਉਹਨੂੰ ਲਾਲਚ ਦੇ ਰਹੀ ਹੈ। ਐਵੇਂ ਨਹੀਂ ਸਿਰੇ ਚੜਾਈਦਾ ਹੁੰਦਾ। ਕੱਲ ਨੂੰ ਜੇ ਤੂੰ ਚੀਜ਼ਾਂ ਲਿਆਉਣੀਆਂ ਬੰਦ ਕਰਤੀਆਂ, ਇਹ ਤੇਰੀ ਇੱਜ਼ਤ ਕਰਨੀ ਬੰਦ ਕਰ ਦੇਗੀ।
ਨਹੀਂ ਮੰਮੀ, ਇਹ ਤੁਹਾਡਾ ਵਹਿਮ ਹੈ, ਹੋਰ ਕੁਛ ਨਹੀਂ। ਨਾ ਤੇ ਮੈਂ ਉਹਨੂੰ ਲਾਲਚ ਦੇ ਰਹੀ ਆ ਤੇ ਨਾ ਹੀ ਉਹ ਲਾਲਚੀ ਹੈ। ਹੁਣ ਮੇਰੀ ਨਨਾਣ ਮੇਰੇ ਲਈ ਇੰਨਾ ਸਮਾਨ ਲੈ ਕੇ ਆਂਦੀ ਹੈ ਤੇ ਕੀ ਮੈਂ ਉਹਦੇ ਨਾਲ ਲਾਲਚ ਪਿੱਛੇ ਜੁੜੀ ਹੋਈ ਆ? ਉਹਦੇ ਬਰਾਬਰ ਤੇ ਮੈਂ ਇਹਨੂੰ ਕੁਝ ਵੀ ਨਹੀਂ ਦਿੰਦੀ। ਹੁਣ ਮਿੰਟ 'ਚ ਤੁਸੀਂ ਉਹਦੇ ਨਾਲ ਲੜ ਪੈਂਦੇ ਹੋ, ਫਿਰ ਉਹਨੂੰ ਚੀਜ਼ ਵੀ ਕੋਈ ਨਹੀਂ ਲੈ ਕੇ ਦਿੰਦੇ, ਤੇ ਕੀ ਉਹ ਤੁਹਾਡੀ ਇੱਜ਼ਤ ਨਹੀਂ ਕਰਦੀ? ਕਰਦੀ ਹੈ ਨਾ। ਆਹੀ ਗੱਲ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਆ ਕਿ ਹੁਣ ਮੇਰੀ ਥਾਂ ਤੇ ਉਹ ਹੈ, ਉਹਨੇ ਹੀ ਤੁਹਾਨੂੰ ਦੇਖਣਾ ਹੈ, ਉਹਨੇ ਹੀ ਤੁਹਾਡੀ ਸੇਵਾ ਕਰਨੀ ਹੈ। ਮੇਰੇ ਭਰਾ ਦਾ ਪਰਿਵਾਰ ਸਾਂਭਿਆ ਹੋਇਆ ਉਹਨੇ, ਮੇਰੀ ਮਾਂ ਨੂੰ ਸਾਂਭਿਆ ਹੋਇਆ, ਮੇਰਾ ਪੇਕਾ ਪਰਿਵਾਰ ਹੈ ਉਹਦੇ ਨਾਲ। ਜੇ ਮੈਂ ਥੋੜਾ ਬਹੁਤ ਉਹਦੇ ਨਾਲ ਕਰ ਦਿੰਨੀ ਆ।